ਲੈ ਦੇਖ ਲੈ, ਤੇਰੀ ਤਾਈ ਕਦੋਂ ਗੱਲਾਂ ਕਰਦੀ ਕਰਦੀ ਦੇ ਲੈ ਨੀਂਦ ਦੇ ਨਸ਼ੇ 'ਚ ਮਿੰਟ 'ਚ ਸੌਂ ਗਈ, ਪਤਾ ਹੀ ਨਹੀਂ ਲੱਗਿਆ।
ਦੇਖ ਲਾ ਮੰਮੀ, ਪਰ ਬੋਲਦੀ ਤਾਂ ਬਹੁਤ ਆ।
ਚੱਲ ਪੁੱਤ, ਮੇਰੀ ਗੱਲ ਸੁਣ, ਉਹਦੇ ਤੇ ਤੈਨੂੰ ਪਤਾ ਆਦਤ ਹੀ ਹੈ ਇਹ ਪਹਿਲੇ ਦਿਨ ਦੀ। ਉਹ ਵਧੀਆ ਕੀਤਾ ਜਿਹੜਾ ਤੂੰ ਤੇ ਮਨਪ੍ਰੀਤ ਮਿਲੇ ਆਈਆਂ ਨੂੰ।
ਮੰਮੀ, ਨਾਲੇ ਜਦੋਂ ਪਹਿਲਾਂ ਆਏ ਸੀ ਨਾ, 10 ਲਾਂਭੇ ਦਿੱਤੇ ਸੀ। ਮੈਂ ਜੱਸ ਨੂੰ ਕਿਹਾ, ਮੈਂ ਕਿਹਾ ਯਾਰ ਇੱਕ ਵਾਰ ਜਾ ਆਓ, ਭਾਵੇਂ 10 ਕੁ ਮਿੰਟ ਬੈਠ ਜਾਓ।
ਉਹੀ, ਉਹ ਤੇ ਦੀ ਆਦਤ ਹੈ ਪੁੱਤ, ਲਾਂਭੇ ਇਹ ਦਿੰਦੀ ਕਦੋਂ ਨਹੀਂ। ਇਹ ਤਾਂ ਜਦੋਂ ਮਰਜ਼ੀ ਇਹਦੇ ਕੋਲੇ ਆ ਜਾ, ਸਾਰਿਆਂ ਤੋਂ ਪਹਿਲਾਂ ਅਗਲੇ ਦਾ ਹਾਲ ਚਾਲ ਨਹੀਂ ਪੁੱਛਦੀ, ਬਸ ਸਾਰਿਆਂ ਤੋਂ ਪਹਿਲਾਂ ਲਾਂਭਾ ਇਹਦਾ ਤਿਆਰ ਹੁੰਦਾ ਹੈਗਾ।
ਆ ਨਾਲੇ ਮਨਪ੍ਰੀਤ ਕਿਵੇਂ ਚੁੱਪ ਚੁੱਪ ਜੀ ਫਿਰਦੀ ਹੈ?
ਚੁੱਪ ਫਿਰਨਾ ਹੀ ਹੈ, ਬਾਬੇ ਨੇ ਦਿੱਤਾ ਪਤਾ ਇਹਨੂੰ। ਉਹੀ ਗੱਲ ਹੈ ਫਿਰ ਪੁੱਤ, ਆਪ ਤਾਂ ਕਿਸੇ ਗੱਲ ਦੀ ਗੌਰ ਨਹੀਂ ਕਰਦੀ, ਫਿਰ ਜੇ ਅਗਲਾ ਕਹਿ ਦਿੰਦਾ ਹੈਗਾ ਫਿਰ ਮੂੰਹ ਬਣਾਈ ਫਿਰਦੀ ਆ ਹੁਣ ਉਦੋਂ ਦੀ।
ਚੱਲ ਮੈਂ ਦੇਖਦੀ ਆ ਗੱਲ ਕਰਕੇ, ਪਰ ਇੰਨੀ ਚੁੱਪ ਰਹਿਣ ਵਾਲੀ ਹੈ ਤਾਂ ਨਹੀਂ ਇਹ ਕੋਈ ਹੋਰ।
ਨਹੀਂ ਚੱਲ ਕੋਈ ਨਹੀਂ, ਜੇ 2 ਮਿੰਟ ਚੁੱਪ ਕਰੂਗੀ ਚੰਗਾ, ਜਦੋਂ ਬੋਲਦੀ ਹੈ ਤੈਨੂੰ ਪਤਾ ਇਹ ਕਿਹੜਾ ਫਿਰ ਇਹ ਤੇਰੀ ਤਾਈ ਵਾਂਗੂ ਇਹਦੇ ਵੀ ਬੋਲਾਂ 'ਚ ਫੁੱਲ ਨਹੀਂ ਕਿਰਦੇ। ਇਹ ਵੀ ਜਦੋਂ ਬੋਲੂ ਕੌੜਾ ਹੀ ਬੋਲੂ, ਅਗਲੇ ਦੇ ਕਾਲਜਾ ਚੀਰ ਦਿੰਦੀ ਹੈ।
ਤਾਈ ਤੋਂ ਤਾਂ ਨਹੀਂ ਗੁੜਤੀ ਦਵਾਤੀ ਸੀ ਇਹਨੂੰ?
ਕੀ ਮੈਂ ਤਾਂ ਕੋਈ ਨਹੀਂ, ਮੈਂ ਤਾਂ ਪਰਛਾਵਾਂ ਨਹੀਂ ਸੀ ਲੈਣ ਦਿੱਤਾ 15 ਦਿਨ ਇਹਦਾ। ਹਾਂ, ਪਰ ਫੇਰ ਵੀ ਪਤਾ ਨਹੀਂ ਕਿੱਥੋਂ ਉਹਦੇ ਵਰਗੀ ਬਣ ਗਈ ਇਹ।
ਚੱਲ ਮੈਂ ਗੱਲ ਕਰਕੇ ਦੇਖਦੀ ਆ। ਮਨਪ੍ਰੀਤ, ਮਨਪ੍ਰੀਤ! ਨਾ ਕੀ ਗੱਲ ਮਨਪ੍ਰੀਤ, ਐਵੇਂ ਚੁੱਪ ਚੁੱਪ ਜੀ ਫਿਰਦੀ ਆ?
ਕੁਛ ਨਹੀਂ ਬਸ ਦੀਦੀ, ਗੱਲ ਕੀ ਹੋਣੀ ਆ, ਕੋਈ ਗੱਲ ਨਹੀਂ।
ਕੋਈ ਤਾਂ ਗੱਲ ਹੋਈ ਆ ਮਨਪ੍ਰੀਤ, ਐਵੇਂ ਤਾਂ ਹੋ ਨਹੀਂ ਸਕਦਾ। ਨਾਲੇ ਜਦੋਂ ਵੀ ਕੋਈ ਗੱਲ ਹੁੰਦੀ ਆ ਨਾ, ਮੈਨੂੰ ਉਦੋਂ ਹੀ ਪਤਾ ਲੱਗ ਜਾਂਦਾ ਵੀ ਮੇਰੀ ਭੈਣ ਨੂੰ ਕੋਈ ਦੁੱਖ ਤਕਲੀਫ ਆ।
ਫਿਰ ਜਦੋਂ ਤੁਹਾਨੂੰ ਪਤਾ ਲੱਗ ਹੀ ਜਾਂਦਾ, ਮੇਰੇ ਤੋਂ ਕਾਹਤੋਂ ਪੁੱਛਦੇ ਹੋ? ਮੈਂ ਕਾਹਤੋਂ ਦੱਸਾਂ ਫਿਰ ਤੁਹਾਨੂੰ? ਤੁਸੀਂ ਹੁਣ ਵੀ ਪਤਾ ਕਰ ਲਓ।
ਮਨਪ੍ਰੀਤ, ਜਦ ਤੂੰ ਨਿੱਕੀ ਹੁੰਦੀ ਸੀ ਨਾ, ਤਾਂ ਰੋਂਦੀ ਰੋਂਦੀ ਮੈਨੂੰ ਆਪੇ ਦੱਸ ਦਿੰਦੀ ਸੀ, ਤੇ ਹੁਣ ਮੈਂ ਕਿਵੇਂ ਪਤਾ ਕਰਾਂ? ਦੱਸ ਕੀ ਗੱਲ ਹੋਈ ਆ?
ਉਹ ਕੁਛ ਨਹੀਂ ਦੀਦੀ, ਬਾਵੇ ਵੀਰੇ ਤੇ ਭਾਬੀ ਨੇ ਨਾ ਮੈਨੂੰ ਪੈਸੇ ਦਿੱਤੇ ਸੀ ਐਡਮਿਸ਼ਨ ਕਰਵਾਉਣ ਵਾਸਤੇ। ਤੇ ਉਹ ਪੈਸੇ ਹੁਣ ਮੇਰੇ ਕੋਲੇ ਨਹੀਂ ਹੈਗੇ।
ਨਾ ਕੀ ਮਤਲਬ ਤੇਰੇ ਕੋਲ ਨਹੀਂ ਹੈਗੇ? ਕਿੱਥੇ ਗਏ ਪੈਸੇ ਉਹ?
ਦੀਦੀ, ਉਹ ਪੈਸੇ ਮੈਂ ਨਾ ਤਾਂ ਕਿਤੇ ਖਰਚ ਕੀਤੇ ਆ, ਨਾ ਫਾਲਤੂ ਕਿਸੇ ਨੂੰ ਮੈਂ ਦਿੱਤੇ ਨੇ। ਉਹ ਪੈਸੇ ਤਾਂ ਨਾ ਮੇਰੇ ਤੋਂ ਤਾਈ ਹੀ ਮੰਗ ਕੇ ਲੈ ਗਈ ਘਰੋਂ ਆਪਣੇ ਆ ਕੇ।
ਨਾ ਤਾਈ ਲੈ ਗਈ? ਤਾਈ ਨੂੰ ਕੀ ਲੋੜ ਸੀ ਉਹ ਪੈਸਿਆਂ ਦੀ?
ਹਾਂ ਦੀਦੀ, ਤਾਈ ਆਪਣੇ ਘਰੇ ਆਈ, ਮੈਨੂੰ ਤਾਂ ਆਪ ਨੂੰ ਨਹੀਂ ਪਤਾ ਵੀ ਉਹਨੂੰ ਸੱਚੀ ਲੋੜ ਹੈਗੀ ਸੀ ਕਿ ਨਹੀਂ ਸੀਗੀ, ਪਰ ਮੈਨੂੰ ਘਰੇ ਜਾ ਕੇ ਬਲੈਕਮੇਲ ਜਿਹਾ ਕਰਨ ਲੱਗ ਪਈ, ਇਮੋਸ਼ਨਲ ਜਿਹਾ। ਕਹਿੰਦੀ ਅਖੇ ਮੇਰੀ ਭੈਣ ਦਾ ਘਰ ਵਾਲਾ ਬਿਮਾਰ ਹੈ, ਉਹ ਹਸਪਤਾਲ 'ਚ ਦਾਖਲ ਹੈ, ਬਾਵਾ ਮੈਨੂੰ ਚੱਜ ਨਾਲ ਬੁਲਾਉਂਦਾ ਨਹੀਂ, ਬਾਵਾ ਮੇਰਾ ਫੋਨ ਨਹੀਂ ਚੱਕਦਾ, ਉੱਥੇ ਅਸੀਂ ਪੈਸੇ ਭੇਜਣੇ ਆ, ਉਹ ਇਲਾਜ ਵੱਲੋਂ ਤੜਫੀ ਜਾਂਦਾ ਹੈ। ਤੇ ਉਹਨੂੰ ਪਤਾ ਨਹੀਂ ਕਿਵੇਂ ਪਤਾ ਲੱਗਿਆ ਵੀ ਬਾਵੇ ਨੇ ਤੇ ਹਰਮਨ ਨੇ ਮੈਨੂੰ ਪੈਸੇ ਦਿੱਤੇ ਨੇ ਫੀਸ ਭਰਨ ਨੂੰ। ਬਸ ਫਿਰ ਮੈਨੂੰ ਕਹਿੰਦੀ, ਕਹਿੰਦੀ ਤੈਨੂੰ ਸਹੁੰ ਹੈ ਕਿ ਤੂੰ ਕਿਸੇ ਕੋਲੇ ਵੀ ਇਹ ਗੱਲ ਨਾ ਕਰੀ ਤੇ ਮੈਨੂੰ ਉਹ ਪੈਸੇ ਫੜਾ ਦੇ, ਕਹਿੰਦੀ ਮੈਂ ਆਪਦੀ ਭੈਣ ਕੋਲੇ ਭੇਜਣੇ ਆ ਹਸਪਤਾਲ 'ਚ। ਮੈਨੂੰ ਨਹੀਂ ਪਤਾ ਵੀ ਸੱਚ ਬੋਲਦੀ ਸੀ ਕਿ ਝੂਠ, ਪਰ ਉਹਨੇ ਮੇਰੇ ਤੋਂ ਇਹ ਕੁਝ ਕਹਿ ਕੇ ਨਾ ਪੈਸੇ ਲੈ ਲਏ।
ਤੇ ਇਹੀ ਗੱਲ ਸੀ ਦੀਦੀ, ਸਾਰੇ ਰਾਹ ਨਾ ਜਦੋਂ ਐਡਮਿਸ਼ਨ ਕਰਵਾਉਣ ਗਏ, ਮੈਂ ਇਸੇ ਗੱਲੋਂ ਡਰਦੀ ਗਈ ਵੀ ਮੈਂ ਬਾਵੇ ਵੀਰੇ ਨੂੰ ਉੱਥੇ ਜਾ ਕੇ ਕੀ ਜਵਾਬ ਦਊਂਗੀ। ਇਹ ਤਾਂ ਸ਼ੁਕਰ ਕਰੋ ਤੁਸੀਂ ਵੀ ਅੱਗੇ ਛੁੱਟੀ ਸੀ, ਮੈਨੂੰ ਤਾਂ ਕੁਝ ਕਹਿਣਾ ਨਹੀਂ ਪਿਆ, ਮੈਂ ਬਚ ਗਈ। ਜੇ ਕਿਤੇ ਉੱਥੇ ਜਾ ਕੇ ਮੈਨੂੰ ਕੋਈ ਗੱਲ ਕਹਿਣੀ ਪੈਂਦੀ, ਫਿਰ ਬਾਬਾ ਵੀਰੇ ਤਾਂ ਮੈਨੂੰ ਗਲਤ ਸਮਝਦਾ ਨਾ ਵੀ ਇਹਨੇ ਕਿਸੇ ਨੂੰ ਪੈਸੇ ਦੇਤੇ ਜਾਂ ਇਹਨੇ ਕਿਤੇ ਲਾਤੇ।
ਅੱਛਾ, ਤਾਂ ਆਹ ਗੱਲ ਸੀ।
ਹੋਰ ਬਸ ਇਸੇ ਗੱਲ ਦੀ ਟੈਨਸ਼ਨ ਪਈ ਹੋਈ ਆ ਮੇਰੇ ਦਿਮਾਗ ਤੇ।
ਅੱਛਾ, ਆਹ ਗੱਲ ਸੀ, ਤਾਈ ਲੈ ਗਈ ਤੇਥੋਂ ਪੈਸੇ?
ਬਸ ਇਸੇ ਗੱਲ ਦੀ ਤਾਂ ਟੈਨਸ਼ਨ ਆ ਮੈਨੂੰ।
ਲੈ ਹੈ ਕਮਲੀ, ਤੂੰ ਕਾਹਤੋਂ ਟੈਨਸ਼ਨ ਲੈਨੀ ਆ? ਦੱਸ ਕਿੰਨੇ ਪੈਸੇ ਚਾਹੀਦੇ ਨੇ, ਮੈਂ ਤੈਨੂੰ ਆਪਦੇ ਅਕਾਊਂਟ 'ਚੋਂ ਟ੍ਰਾਂਸਫਰ ਕਰ ਦਿੰਨੀ ਆ, ਤੂੰ ਸਵੇਰੇ ਜਾ ਕੇ ਕੈਸ਼ ਕਰਾ ਲਈ।
ਨਹੀਂ ਨਹੀਂ ਦੀਦੀ, ਮੈਂ ਇੰਨੇ ਪੈਸੇ ਤੁਹਾਡੇ ਤੋਂ ਕਿਵੇਂ ਲੈ ਸਕਦੀ ਆ? ਨਾਲੇ ਜੇ ਕਿਤੇ ਬਾਈ ਨੂੰ ਪਤਾ ਲੱਗ ਗਿਆ, ਫਿਰ ਉਹ ਨਹੀਂ ਤੁਹਾਨੂੰ ਬੋਲਣਗੇ?
ਕੁਛ ਨਹੀਂ ਬੋਲਦਾ ਤੇਰਾ ਬਾਈ। ਨਾਲੇ ਮੇਰੀ ਗੱਲ ਸੁਣ, ਮੈਂ ਕਿਹੜਾ ਕਿਸੇ ਤੋਂ ਲੈ ਕੇ ਦੇਣੇ ਆ, ਮੈਂ ਤਾਂ ਤੈਨੂੰ ਆਪਣੇ ਅਕਾਊਂਟ 'ਚੋਂ ਟ੍ਰਾਂਸਫਰ ਕਰਨੇ ਆ। ਐਵੇਂ ਨਾ ਟੈਨਸ਼ਨ ਲਿਆ ਕਰ। ਨਾਲੇ ਜੇ ਹੋਰ ਵੀ ਲੋੜ ਹੋਈ ਤਾਂ ਮੈਨੂੰ ਦੱਸ ਦੇ, ਮੈਂ ਗੂਗਲ ਪੇ ਕਰ ਦੂੰਗੀ।
ਹਾਏ, thank you ਦੀਦੀ। ਆਹ ਗੱਲ ਕਹਿ ਕੇ ਨਾ ਤੂੰ ਸੱਚੀ ਮੇਰੇ ਮਨ ਤੇ ਜਿੰਨਾ ਵੀ ਬੋਝ ਸੀ ਸਾਰਾ ਲਾਤਾ। ਤੈਨੂੰ ਪਤਾ, ਇਹ ਗੱਲ ਦੱਸਣ ਨੂੰ ਤਾਂ ਮੈਂ ਆਪਣੀ ਮੰਮੀ ਨੂੰ ਵੀ ਦੱਸ ਸਕਦੀ ਸੀ, ਪਰ ਜਦੋਂ ਤਾਈ ਨੇ ਮੈਨੂੰ ਸਹੁੰ ਪਾਤੀ ਨਾ, ਬਸ ਇੱਕ ਤੁਹਾਡੇ ਕੋਲੋਂ ਮੈਂ ਕਦੇ ਵੀ ਕੋਈ ਗੱਲ ਨਹੀਂ ਲੁਕੋ ਕੇ ਰੱਖੀ, ਨਾ ਕਦੇ ਤੁਹਾਡੇ ਅੱਗੇ ਝੂਠ ਬੋਲਿਆ। ਇਹ ਗੱਲ ਮੈਂ ਲੁਕੋ ਨਹੀਂ ਸਕੀ, ਤਾਂ ਤੁਹਾਨੂੰ ਦੱਸੀ ਆ।
ਚੱਲ ਕੋਈ ਨਾ, ਤੂੰ ਤਾਂ ਮੇਰੀ ਨਿੱਕੀ ਭੈਣ ਆ ਨਾ, ਸਾਰੀ ਗੱਲ ਸ਼ੇਅਰ ਕਰ ਲਿਆ ਕਰ, ਐਵੇਂ ਮਨ ਤੇ ਬੋਝ ਨਾ ਰੱਖਿਆ ਕਰ।
ਚੱਲ।
ਠੀਕ ਹੈ?
ਠੀਕ ਆ ਦੀਦੀ।
ਨਾਲੇ ਤੂੰ ਬਾਵੇ ਵੀਰੇ ਤੋਂ ਪੈਸੇ
ਮੰਮੀ ਆਉਂਦੀ ਆ।
ਅੱਛਾ, ਤੂੰ ਫਿਰ ਪਤਾ ਕਰਕੇ ਜਾਣਾ ਸੀ ਵੀ ਛੁੱਟੀ ਹੈ ਅੱਜ।
ਉਹ ਬਸ ਇਸ ਗੱਲ ਦੀ ਤਾਂ ਟੈਨਸ਼ਨ ਪਈ ਪਈ ਆ ਵੀ ਨਾਲੇ ਤਾਂ ਮੈਂ ਆਪਦਾ ਟਾਈਮ ਖਰਾਬ ਕੀਤਾ, ਨਾਲੇ ਬਾਵੇ ਵੀਰੇ ਦਾ ਟਾਈਮ ਖਰਾਬ।
ਚੱਲ ਚਾਹ ਪਾ, ਠੰਡੀ ਹੋਈ ਜਾਂਦੀ ਹੈ। ਬਸ ਬਸ ਬਸ।
ਹਾਂਜੀ, ਉਹ ਕੁਛ ਨਹੀਂ, ਬਸ ਵਿਹਲੀ ਬੈਠੀ ਹਾਂ ਘਰੇ, ਹੋਰ ਕੀ ਕਰਨਾ। ਬੋਰ ਹੋਈ ਜਾਂਦੀ ਹਾਂ ਮੈਂ ਤਾਂ ਘਰੇ। ਮੈਂ ਫਿਰ ਗੱਲ ਕਰਦੀ ਹਾਂ।
ਨਾ ਕੀ ਗੱਲ, ਮੈਂ ਹਜੇ ਦਰਵਾਜ਼ਾ ਖੋਲਿਆ ਨਹੀਂ ਤੇ ਤੂੰ ਫੋਨ ਕੱਟਤਾ। ਕਿਹਦਾ ਫੋਨ ਸੀ?
ਉਹ ਮੰਮੀ, ਮੇਰੀ ਉੱਥੇ ਜਿਹੜੀ ਸਹੇਲੀ ਹੈ ਨਾ, ਉਹਦਾ ਫੋਨ ਆ ਰਿਹਾ ਸੀਗਾ ਮੈਨੂੰ।
ਕਮਾਲ ਦੀ ਗੱਲ ਹੈਗੀ ਨਾ, ਤੂੰ ਇੱਥੇ, ਮੇਰੀ ਗੱਲ ਸੁਣ, ਤੂੰ ਤਾਂ ਮਾਂ ਨੂੰ ਫੋਨ ਨਹੀਂ ਕਰਦੀ ਸੀਗੀ, ਇਹ ਕਿਹੜੀਆਂ ਕੁ ਵਿਹਲੀਆਂ ਕਾ ਗਈਆਂ ਉੱਥੇ ਹੈ ਜਿਹੜੀਆਂ ਤੈਨੂੰ ਫੋਨ ਕਰੀ ਜਾਂਦੀਆਂ ਦਿਨ ਰਾਤ?
ਮੰਮੀ, ਹੈਗੀਆਂ ਨੇ ਵਿਹਲੀਆਂ ਇਹ, ਕਾਲਜ ਤੋਂ ਛੁੱਟੀਆਂ ਹੋਈਆਂ ਪਈਆਂ ਨੇ, ਕੰਮ ਤੇ ਜਾ ਨਹੀਂ ਰਹੀਆਂ ਹੈਗੀਆਂ। ਇੱਥੇ ਮੈਨੂੰ ਫੋਨ ਲਾ ਲੈਂਦੀਆਂ ਨੇ। ਉੱਥੇ ਵੀ ਮੇਰਾ ਬਾਹਲਾ ਲਹੂ ਪੀਂਦੀਆਂ ਸੀ ਤੇ ਇੱਥੇ ਵੀ ਟਿਕਣ ਹੀ ਨਹੀਂ ਦਿੰਦੀਆਂ। ਤੁਸੀਂ ਦੱਸੋ, ਤੁਹਾਡਾ ਆਉਣਾ ਕਿਵੇਂ ਹੋਇਆ? ਆਏ ਨਹੀਂ ਵੀਰੇ ਤੇ ਭਾਬੀ?
ਨਹੀਂ, ਕਿੱਥੇ ਆਏ ਆ, ਉਹਨਾਂ ਨੂੰ ਉਡੀਕੀ ਜਾਂਦੀ ਹੈਗੀ। ਨਾਲੇ ਤੈਨੂੰ ਪਤਾ ਹੀ ਹੈਗਾ, ਉਹੀ ਗੱਲ ਕਹਿੰਦੇ ਹੁੰਦੇ ਆ, ਪੇਕਿਆਂ ਦੇ ਗਈ ਜਨਾਨੀ ਛੇਤੀ ਕਿਤੇ ਨਿਕਲਦੀ ਆ ਉੱਥੋਂ?
ਹਾਏ ਮੈਂ ਮਰ ਜਾ, ਭਾਬੀ ਦਾ ਤਾਂ ਨਾ ਜਮੀ ਸਰਿਆ ਪਿਆ, ਹੱਦ ਹੀ ਹੋ ਗਈ। ਮੈਨੂੰ ਆਏ ਨੂੰ 5 ਦਿਨ ਹੋਏ ਨੇ ਤੇ 5 ਦਿਨ 'ਚ ਨਾ ਭਾਬੀ ਨੇ ਆਪਦਾ ਰੂਪ ਦਿਖਾਤਾ।
ਤੀਏ ਦਿਨ ਆਪਦੇ ਪੇਕੇ ਘਰੇ ਗੇੜਾ ਹੁੰਦਾ। ਨਾਲੇ ਮੈਨੂੰ ਵੀਰੇ ਦੀ ਸਮਝ ਨਹੀਂ ਆਉਂਦੀ ਹੈਗੀ, ਨਾਲ ਹੀ ਤੁਰ ਪੈਂਦਾ ਆਪਦੀ ਘਰ ਵਾਲੀ ਦੇ। ਇਹਨੂੰ ਦੱਸ ਕੋਈ ਕੰਮ ਹੀ ਨਹੀਂ ਹੈਗਾ, ਐਡਾ ਵੇਲਾ ਇਹ। ਨਾਲੇ ਮੰਮੀ, ਮੈਨੂੰ ਤੂੰ ਐਂ ਦੱਸ, ਸਾਡੀ ਤੇ ਤਾਂ ਬਾਲੀ ਸਖਤਾਈਆਂ ਰੱਖਦੀ ਸੀ, ਤੇ ਇਹਨਾਂ ਤੇ ਵੀ ਸਖਤਾਈ ਰੱਖਿਆ ਕਰ ਮਾੜੀ ਮੋਟੀ, ਇਹ ਤਾਂ ਹੱਥੋਂ ਨਿਕਲਦੀ ਜਾਂਦੀ ਐ।
ਮੈਂ ਤਾਂ ਭਾਈ ਕੁਛ ਨਹੀਂ ਕਹਿੰਦੀ ਗੀ, ਮੈਂ ਤਾਂ ਐ ਸੋਚਦੀ ਸੀਗੀ ਵੀ ਚੱਲ ਕੋਈ ਨਹੀਂ, ਹਜੇ ਨਵੇਂ ਨਵੇਂ ਵਿਆਹੇ ਆ ਜਵਾਕ, ਚੱਲ ਜਾ ਆਉਂਦੇ ਹੈਗੇ। ਪਰ ਮੈਨੂੰ ਕੀ ਪਤਾ ਸੀਗਾ ਵੀ ਮੇਰੀ ਦਿੱਤੀ ਹੋਈ ਖੁੱਲ੍ਹ ਦਾ ਇਹ ਇੰਨਾ ਫਾਇਦਾ ਚੱਕਣਗੇ।
ਮੰਮੀ, ਇੱਥੇ ਤਾਂ ਸਾਰੀ ਗਲਤੀ ਤੇਰੀ ਐ। ਵੀਰੇ ਨੂੰ ਤੂੰ ਇੰਨੀ ਖੁੱਲ੍ਹ ਦੇਤੀ, ਉਹਦੀਆਂ ਡੋਰਾਂ ਖੁੱਲੀਆਂ ਛੱਡਤੀਆਂ, ਤੇ ਆ ਕੇ ਫਿਰ ਭਾਬੀ ਨੇ ਸਾਂਭ ਲਈਆਂ ਡੋਰਾਂ। ਜਿਵੇਂ ਉਹ ਡੋਰ ਨੂੰ ਘੁਮਾਈ ਜਾਂਦੀ ਐ, ਉਵੇਂ ਘੁੰਮੀ ਜਾਂਦਾ ਵੀਰਾ। ਗੱਲ ਤਾਂ ਪਤੰਗ ਵਾਲੀ ਹੋ ਗਈ, ਜੇ ਪਤੰਗ ਦੀ ਡੋਰ ਨੂੰ ਆਪਾਂ ਢਿੱਲਾ ਛੱਡ ਦਿੰਨੇ ਆ ਤਾਂ ਉਹੀ ਗੱਲ ਐ, ਜਾ ਕੇ ਬਗਾਨੀਆਂ ਦੇ ਛੱਤ ਤੇ ਆ ਡਿੱਗਦਾ।
ਉਹ ਕੋਈ ਗੱਲ ਨਹੀਂ, ਜੇ ਮੈਂ ਪਤੰਗ ਨੂੰ ਢਿੱਲ ਦੇਣ ਜਾਣਦੀ ਨਾ ਤੇ ਪਤੰਗ ਦੀਆਂ ਡੋਰਾਂ ਮੈਂ ਕਸਣ ਵੀ ਜਾਣਦੀ ਆਂਗੀ। ਕੋਈ ਗੱਲ ਨਹੀਂ, ਆ ਲੈਣ ਦੇ ਆ ਮੁੰਡੇ ਜੇ ਨੂੰ ਘਰੇ, ਕਰੂੰ ਗੱਲ ਇਹਦੇ ਨਾਲ ਵੀ ਭਾਈ ਆਹ ਕੀ ਗੱਲ ਫੜੀ ਹੈਗੀ ਤੂੰ, ਵੀ ਹਰ ਵੇਲੇ ਜਨਾਨੀ ਦੇ ਮਗਰ ਲੱਗਿਆ ਰਹਿਣਾਗਾ। ਨਾਲੇ ਮੇਰੀ ਗੱਲ ਸੁਣ ਲੈ, ਆ ਛੱਡ ਸਾਰਾ ਕੁਛ ਤੂੰ, ਤੇਰੀਆਂ ਗੱਲਾਂ ਪੂਰੀਆਂ ਹੋ ਗਈਆਂ ਹੁਣ ਨਾ, ਆ ਕੇ ਰੋਟੀ ਖਾ ਲਾ।
ਹਾਂ ਮੰਮੀ, ਆਉਣੀ ਆ।
ਆ ਜਾ ਫਟਾਫਟ, ਬਣੀ ਪਈ ਹੈ ਰੋਟੀ।
ਬਾਵੇ ਪੁੱਤ, ਤੂੰ ਤਾਂ ਕਹਿੰਦਾ ਸੀ ਮੈਂ ਹਜੇ ਰੁੱਕ ਕੇ ਜਾਣਾ, ਤੇ ਤੂੰ ਹੁਣ ਖੜੇ ਪੈਰ ਤਿਆਰੀ ਕਰ ਲਈ ਪੁੱਤ।
ਮੈਂ ਜਾਣਾ ਤਾਂ ਇੱਕ ਦੋ ਦਿਨ ਠਹਿਰ ਕੇ ਹੀ ਸੀਗਾ, ਪਰ ਕਰਦਾ ਕੀ, ਉੱਥੇ ਜਾ ਕੇ ਪਹਿਲਾਂ ਆਪਦਾ ਰਹਿਣ ਬਸੇਰਾ ਵੀ ਤਾਂ ਕਰਨਾ ਨਾ, ਕਮਰਾ ਲੱਭੂੰਗਾ, ਰਹੂੰਗਾ ਉੱਥੇ ਫਿਰ, ਤਾਂ ਕਰਕੇ ਥੋੜ੍ਹਾ ਜਿਹਾ ਜਲਦੀ ਜਾ ਰਿਹਾ ਮੈਂ।
ਪੁੱਤ, ਐਦਾਂ ਤਾਂ ਫੇਰ ਔਖਾ ਹੋ ਜਾਊਗਾ।
ਮਾਂ, ਇਹਦੇ ਵਿੱਚ ਔਖੇ ਵਾਲੀ ਕੀ ਗੱਲ ਆ ਭਲਾ? ਐਂ ਦੱਸ, ਕੋਈ ਕੰਮ ਸੌਖਾ ਵੀ ਹੁੰਦਾ? ਜੇ ਪਹਿਲਾਂ ਬਾਗਜੂਆਂ ਵਾਲੇ ਉੱਥੇ ਜਾ ਕੇ ਆਪਦੀ ਮੈਂ ਤਿਆਰੀ ਕਰ ਲੂੰਗਾ। ਨਾਲ ਹੁਣ ਤੂੰ ਕਾਹਤੋਂ ਉਦਾਸ ਹੋ ਗਈ ਯਾਰ? 10-15 ਦਿਨ ਦੀ ਗੱਲ ਆ ਸਾਰੀ, ਮੈਂ ਤੇਰੇ ਕੋਲ ਗੇੜਾ ਮਾਰ ਜਾ ਕਰੂੰਗਾ ਨਾ। ਹੌਸਲੇ ਦੀ ਲੋੜ ਹੈ ਇਸ ਵਕਤ ਮੈਨੂੰ।
ਪੁੱਤ, ਜਿਹੜਾ ਬੰਦਾ ਘਰੋਂ ਬਾਹਰ ਨਾ ਗਿਆ ਹੋਵੇ ਨਾ, ਅਚਾਨਕ ਉਹਨੂੰ ਬਾਹਰ ਜਾਣਾ ਪੈ ਜਾਵੇ ਤਾਂ ਘਰ ਦੇ ਸਾਰੇ ਜੀਆਂ ਲਈ ਔਖਾ ਹੋ ਜਾਂਦਾ। ਪਰ ਕੀ ਕਰੀਏ ਨਾ, ਕਹਿੰਦੇ ਹੁੰਦੇ ਕੰਮ ਦੇ ਵਾਸਤੇ ਘਰੋਂ ਬਾਹਰ ਜਾਣਾ ਵੀ ਜ਼ਰੂਰੀ ਆ। ਮਸਾਂ ਤਾਂ ਤੇਰੀ ਜੌਬ ਲੱਗੀ ਆ। ਕੋਈ ਨਹੀਂ, ਪਰ ਤੂੰ ਫਿਕਰ ਨਾ ਕਰੀਂ ਪੁੱਤ। ਹਰਮਨ ਦਾ ਭਾਵੇਂ ਜੀ ਨਹੀਂ ਲੱਗਣਾ, ਪਰ ਮੈਂ ਹੈਗੀ ਆ ਤਾਂ ਜੀ ਲਵਾਉਣ ਵਾਸਤੇ। ਜਨਾਨੀ ਵਾਸਤੇ ਤਾਂ ਥੋੜਾ ਜਿਹਾ ਔਖਾ ਹੋ ਹੀ ਜਾਂਦਾ ਜਦੋਂ ਬੰਦਾ ਪਹਿਲੀ ਵਾਰ ਘਰੋਂ ਜਾਂਦਾ ਜਨਾਨੀ ਨੂੰ ਛੱਡ ਕੇ।
ਵੀਰੇ, ਤੂੰ ਕਹੀ ਤਾਂ ਜਾਨਾ ਵੀ 10-15 ਦਿਨਾਂ ਤੱਕ ਜ਼ਰੂਰ ਆਇਆ ਕਰੂੰਗਾ, ਪਰ ਮੈਨੂੰ ਪਤਾ ਤੂੰ ਜਲਦੀ ਆਉਣਾ ਨਹੀਂ ਹੈਗਾ। ਜਿੰਨਾ ਵੀ ਜਲਦੀ ਹੋਵੇ ਨਾ, ਤੂੰ ਘਰੇ ਆਉਣ ਦੀ ਕੋਸ਼ਿਸ਼ ਕਰਿਆ ਕਰੀਂ, ਕਿਉਂਕਿ ਤੈਨੂੰ ਪਤਾ ਤੇਰੇ ਤੋਂ ਬਿਨਾਂ ਇੱਥੇ ਬਹੁਤ ਔਖਾ ਹੋ ਜਾਊਗਾ।
ਕੋਈ ਗੱਲ ਨਹੀਂ ਬਾਈ। ਤੇ ਨਾਲੇ ਮਾਂ, ਜੇ ਤੁਹਾਡਾ ਨਹੀਂ ਮੇਰੇ ਬਿਨਾਂ ਜੀ ਲੱਗਣਾ, ਮੇਰਾ ਕਿਹੜਾ ਲੱਗ ਜੂਗਾ? ਮੈਂ ਕਿਹੜਾ ਅੱਗੇ ਘਰ ਤੋਂ ਬਿਨਾਂ ਕਿਤੇ ਰਿਹਾ ਕਿਤੇ ਇਕੱਲਾ।
ਬਾਵੇ ਪੁੱਤ, ਗੱਲ ਤੇਰੀ ਤਰੱਕੀ ਦੀ ਹੈ, ਨਹੀਂ ਤਾਂ ਤੈਨੂੰ ਨਾ ਇੱਕ ਮਿੰਟ ਵੀ ਮੈਂ ਅੱਖਾਂ ਤੋਂ ਓਹਲੇ ਨਾ ਕਰਾਂ। ਪਰ ਕੀ ਕਰਾਂ, ਕਹਿੰਦੇ ਹੁੰਦੇ ਕੰਮ ਦੀ ਖਾਤਰ ਨਾ ਜਾਂ ਘਰ ਦੀ ਖਾਤਰ ਸਭ ਕੁਝ ਕਰਨਾ ਪੈਂਦਾ। ਮਸਾਂ ਕੰਮ ਮਿਲਿਆ, ਵਧੀਆ ਜੌਬ ਮਿਲੀ ਆ। ਪੁੱਤ, ਬਸ ਰੋਟੀ ਪਾਣੀ ਟਾਈਮ ਨਾਲ ਖਾ ਲਈ।
ਹਾਂ ਹਾਂ ਮਾਂ।
ਸਹੀ ਕਹਿੰਦੇ ਮੰਮੀ ਜੀ, ਤੁਸੀਂ ਸਿਰਫ ਆਪਣੇ ਕੰਮ ਵੱਲ ਧਿਆਨ ਰੱਖਿਓ, ਬਾਕੀ ਮੇਰਾ ਖਿਆਲ ਕਰਨ ਨੂੰ ਮੰਮੀ ਹੈਗੇ ਆ।
ਇਹ ਤਾਂ ਗੱਲ ਤੇਰੀ ਸਹੀ ਹੈ। ਨਾਲੇ ਮਾਂ, ਤੇਰਾ ਪੁੱਤ ਤਰੱਕੀ ਕਰਨ ਜਾ ਰਿਹਾ, ਇਹਨੂੰ ਸਗੋਂ ਦੀ ਨਾ ਖੁਸ਼ ਹੋ ਕੇ ਵਿਦਾ ਕਰ ਤੂੰ ਮੈਨੂੰ।
ਸਹੀ ਗੱਲ ਹੈ ਪੁੱਤ, ਧੀਆਂ ਨੂੰ ਵਿਦਾ ਕਰਦੇ ਤਾਂ 100 ਵਾਰੀ ਸੁਣਿਆ ਸੀ, ਦੇਖਿਆ ਸੀ, ਪਰ ਪੁੱਤ ਨੂੰ ਅੱਜ ਵਿਦਾ ਪਹਿਲੀ ਵਾਰ ਕਰਨ ਲੱਗੀ ਆ, ਉਹ ਵੀ ਮਜਬੂਰੀ ਹੈ।
ਹੌਸਲਾ ਰੱਖ ਮਾਂ।
ਉਹ ਤਾਈ ਜੀ, ਤੁਸੀਂ ਇਕੱਲੇ ਨਹੀਂ, ਪਤਾ ਨਹੀਂ ਕਿੰਨੀਆਂ ਕੁ ਮਾਵਾਂ ਨੇ ਆਪਦੇ ਪੁੱਤ ਪਰਦੇਸਾਂ 'ਚ ਭੇਜੇ ਨੇ, ਉਹ ਵੀ ਤਾਂ ਕਮਾਉਣ ਖਾਤਰ ਹੀ ਗਏ ਨੇ ਨਾ ਆਪਦਾ ਘਰ ਪਰਿਵਾਰ ਛੱਡ ਕੇ। ਕੋਈ ਗੱਲ ਨਹੀਂ, ਨਾਲੇ ਬਾਵਾ ਵੀਰਾ ਤਾਂ ਫੇਰ ਵੀ ਆਪਣੇ ਕੋਲੇ ਇੰਡੀਆ 'ਚ ਹੀ ਇੱਧਰ।
ਚੱਲ ਕੋਈ ਨਾ, ਹੁਣ ਬਾਹਲਾ ਇਮੋਸ਼ਨਲ ਨਾ ਹੋਵੋ। ਨਾਲੇ ਮੇਰੀ ਗੱਲ ਸੁਣ ਭੈਣੇ, ਮੈਂ ਜੱਸ ਨਾਲ ਗੱਲ ਕਰ ਲਈ ਸੀਗੀ, ਤੇਰੀ ਫੀਸ ਸਾਰੀ ਆਪ ਜਾ ਕੇ ਭਰਾ ਆਊਗਾ, ਠੀਕ ਹੈ?
ਮੇਰੀ ਟੈਨਸ਼ਨ ਨਾ ਲੈ ਬਈ, ਤੂੰ ਆਪਦਾ ਖੁਸ਼ੀ-ਖੁਸ਼ੀ ਜਾ, ਆਪਦਾ ਕੰਮ ਧੰਦਾ ਲੱਭ। ਮੈਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਆ ਵੀ ਤੈਨੂੰ ਕੰਮ ਵਧੀਆ ਵਧੀਆ ਮਿਲ ਜੇ, ਸੋਹਣਾ ਜਿਹਾ।
ਰੋਟੀ ਪਾਣੀ ਟਾਈਮ ਨਾਲ ਖਾ ਲਿਆ ਕਰਿਓ ਤੇ ਫੋਨ ਕਰਕੇ ਸਾਰੀ ਗੱਲ ਦੱਸਿਓ ਮੈਨੂੰ ਵੀ ਕੀ ਬਣਿਆ ਕੀ ਨਹੀਂ ਉੱਥੇ।
ਕੋਈ ਗੱਲ ਨਹੀਂ, ਚੱਲ ਠੀਕ ਹੈ ਮਾਂ, ਇਜਾਜ਼ਤ ਦਿਓ ਮੈਨੂੰ।
ਚੰਗਾ।
ਚੰਗਾ ਭੈਣੇ, ਠੀਕ ਹੈ।
ਚੰਗਾ ਬਈ, ਬਾਏ। ਚੱਲ ਤਾਈ, ਮੈਂ ਵੀ ਘਰੇ ਚੱਲਦੀ ਆ, ਤੇ ਹੁਣ ਤੂੰ ਭਾਬੀ ਨਾਲ ਲੜੀ ਨਾ, ਚੰਗਾ?
ਠੀਕ ਹੈ ਪੁੱਤ।
ਹੁਣ ਵੀਰਾ ਵੀ ਦੂਰ ਹੈ ਵਿਚਾਰਾ, ਐਵੇਂ ਬਾਹਰੇ ਟੈਨਸ਼ਨ ਲਊਗਾ ਜੇ ਤੁਹਾਡੀ ਕੋਈ ਗੱਲ ਹੋਈ।
ਉਹ ਮੈਂ ਕਿਉਂ ਲੜਨਾ ਹੈ? ਚੰਗਾ,
ਆ ਜਾ ਤੂੰ, ਚਾਹ ਤਾਂ ਪੀ ਜਾ।
ਨਹੀਂ ਬਸ ਭਾਬੀ, ਕੋਈ ਨਾ, ਮੈਂ ਮੰਮੀ ਕੋਲ ਜਾਨੀ ਆ, ਘਰੇ ਇਕੱਲੀ ਆ।
ਚੱਲ ਛੇਤੀ ਗੇੜਾ ਮਾਰੀ ਫਿਰ।
ਕੋਈ ਨਾ, ਕੋਈ।
ਕੀ ਹੋ ਗਿਆ ਮੰਮੀ?
ਛੇਤੀ ਗੇੜਾ ਮਾਰੀ। ਉਦਾਸ ਵੀ ਹੋ ਗਈ।
ਲੈ ਮੰਮੀ, ਮੈਂ ਇਹਨੂੰ ਕੀ ਸਰਪ੍ਰਾਈਜ਼ ਦਿੰਦਾ ਸੀ, ਇਹਨੇ ਤਾਂ ਮੈਨੂੰ ਇਹ ਸਰਪ੍ਰਾਈਜ਼ ਦਿੱਤਾ। ਉਹ ਇਹ ਤਾਂ ਬਹੁਤ ਵਧੀਆ ਸਕੂਟਰੀ ਚਲਾਉਂਦੀ ਹੈਗੀ। ਹੁਣ ਤੁਸੀਂ ਦੋਵੇਂ ਜਾਣੀਆਂ ਨਾ ਪਿੰਡ 'ਚ ਕੋਈ ਕੰਮ ਹੁੰਦਾ ਮੈਂ ਤੇ ਸਕੂਟੀ ਤੇ ਵਗ ਜਾ ਕਰੂੰਗੀਆਂ।
ਕਿਉਂ ਮੰਮੀ ਜੀ, ਚੱਲਿਆ ਕਰੋਗੇ ਨਾ ਮੇਰੇ ਨਾਲ ਸਕੂਟੀ ਤੇ?
ਆ ਜੇ ਭਾਈ ਤੁਹਾਡੀਆਂ ਸਕੂਟਰੀ ਦੀਆਂ ਗੱਲਾਂ ਮੁੱਕ ਜਾਣ ਨਾ, ਹੋਰ ਵੀ ਕੋਈ ਕੰਮ ਕਰ ਲਿਆ ਕਰੋ। ਸਾਰੀ ਦਿਹਾੜੀ ਇੱਕ ਗੱਲਾਂ ਦੇ ਮਗਰ ਨਹੀਂ ਪੈ ਰਹਿੰਦਾ ਹੁੰਦਾ।
ਉਹ ਲੈ ਮੰਮੀ, ਇੱਕੋ ਗੱਲ ਕੀ ਆ, ਹਲੇ ਕੱਲ ਤਾਂ ਸਕੂਟੀ ਲਿਆਂਦੀ ਆਪਾਂ।
ਜੱਸ, ਮੈਨੂੰ ਲੱਗਦਾ ਨਾ ਮੰਮੀ ਉਹ ਗੱਲ ਤੋਂ ਗੁੱਸੇ ਆ ਵੀ ਆਪਾਂ ਘਰੇ ਕਿਉਂ ਚਲੇ ਗਏ।
ਉਹ ਕਾਹਨੂੰ ਗੁੱਸੇ ਆ ਮੰਮੀ, ਤੈਨੂੰ ਹੀ ਲੱਗਦਾ। ਦੁਪਹਿਰ ਦਾ ਟਾਈਮ ਹੋਇਆ ਪਿਆ, ਸੁੱਤੀ ਉੱਠ ਕੇ ਆਈ ਹੂੰ ਮੰਮੀ, ਤਾਂ ਮੂੰਹ ਐ ਜੇ ਕਰੀ ਫਿਰਦੀ ਹੈਗੀ।
ਮੈਨੂੰ ਤਾਂ ਨਾ ਟੈਨਸ਼ਨ ਜੀ ਹੋਈ ਜਾਂਦੀ ਆ।
ਉਹ ਟੈਨਸ਼ਨ ਕਾਹਨੂੰ ਕਰਦੀ ਆ ਯਾਰ, ਜੇ ਮੰਮੀ ਕਿਸੇ ਗੱਲ ਤੋਂ ਨਾਰਾਜ਼ ਵੀ ਹੋਈ ਫਿਰ ਕਿਹੜਾ ਮੰਮੀ ਬਗਾਨੀ ਆ। ਤੂੰ ਐਂ ਕਰ, ਆ ਚਾਹ ਦੀ ਬਣਾ ਘੁੱਟ, ਮੈਂ ਅੰਦਰ ਜਾ ਕੇ ਮੰਮੀ ਨੂੰ ਮੈਂ ਮਨਾਉਣਾ, ਠੀਕ ਹੈ?
ਚਲੋ ਤੁਸੀਂ।
ਕੀ ਗੱਲ ਆ ਮੰਮੀ, ਬੜੇ ਨਾਰਾਜ਼ ਜਿਹੇ ਲੱਗੀ ਜਾਂਦੇ ਹੋ?
ਨਾ ਨਾਰਾਜ਼ ਹੋਵਾਂ ਤਾਂ ਹੋਰ ਕੀ ਕਰਾਂ ਭਾਈ? ਮੈਨੂੰ ਐਂ ਦੱਸੋ ਵੀ ਤੁਸੀਂ ਆਵਦੀਆਂ ਮਨਮਰਜ਼ੀਆਂ ਕਰੀ ਜਾਂਦੇ ਹੋਗੇ। ਗਏ ਤਾਂ ਕਿੱਧਰ ਸੀ, ਪਹੁੰਚੇ ਤੁਸੀਂ ਕਿੱਧਰ ਹੋਗੇ?
ਉਹ ਮੰਮੀ, ਇਹੀ ਜੀ ਕੋਈ ਗੱਲ ਨਹੀਂ, ਉਹ ਤਾਂ ਉਹੀ ਰਾਹ 'ਚ ਜਾਂਦੇ ਜਾਂਦੇ ਸਾਡਾ ਪਲਾਨ ਬਣ ਗਿਆ ਵੀ ਚੱਲ ਇੱਧਰ ਨੂੰ ਵਗ ਜਾਂਦੇ ਆ, ਨੇੜੇ ਤਾਂ ਪਹੁੰਚ ਹੀ ਗਏ ਸੀਗੇ।
ਆਹੋ ਭਾਈ, ਮੈਨੂੰ ਪਤਾ ਹੀ ਆ ਕਿਹੜਾ ਪਲਾਨ ਬਣਿਆ ਤੇ ਕਿਹੜਾ ਬਣਾਇਆ ਹੋਇਆ ਸੀਗਾ।
ਮੰਮੀ, ਇਹੋ ਜੀ ਕੋਈ ਗੱਲ ਨਹੀਂ ਹੈਗੀ। ਅਸਲ 'ਚ ਜਸ਼ਨ ਨੂੰ ਤਾਂ ਇਹਦੇ ਬਾਰੇ ਪਤਾ ਵੀ ਨਹੀਂ ਸੀਗਾ, ਉਹ ਤਾਂ ਮੈਂ ਇਹੀ ਕਹਿਤਾ ਵੀ ਆਪਾਂ ਨੇੜੇ ਪਹੁੰਚ ਗਏ, ਚੱਲ ਆਪਾਂ ਜਾ ਆਉਂਦੇ ਹਾਂ ਹੁਣ। ਮੈਂ ਸੋਚਿਆ ਉਹਨੂੰ ਇੱਕ ਹੋਰ ਸਰਪ੍ਰਾਈਜ਼ ਮਿਲ ਜੂਗਾ।
ਆਹੋ ਵੇਖ ਮੁੰਡਿਆ, ਆ ਤੇਰੇ ਸਰਪ੍ਰਾਈਜ਼ਾਂ ਸਰਪੂਜਾਂ ਨੂੰ ਮੈਂ ਨਹੀਂ ਜਾਣਦੀਗੀ। ਮੇਰੀ ਗੱਲ ਸੁਣ ਲੈ, ਉਹਨੂੰ ਇੱਥੇ ਘਰੇ ਰੱਖਿਆ ਕਰ। ਮੇਰੀ ਮਾਂ ਕਹਿੰਦੀ ਹੁੰਦੀ ਸੀਗੀ, ਕਹਿੰਦੀ ਵੀ ਜਿਹੜੀ ਜਨਾਨੀ ਵਾਲਾ ਪੇਕਿਆਂ ਦਾ ਮੋਹ ਕਰੇ ਨਾ, ਤੇ ਉਹਦਾ ਮੋਹ ਸਹੁਰਿਆਂ 'ਚ ਨਹੀਂ ਪੈਂਦਾਗਾ। ਦੇਖ ਭਾਈ, ਤੂੰ ਇਹਨੂੰ ਇੱਥੇ ਰੱਖਿਆ ਕਰ, ਆਪਣੇ 'ਚ ਹੀ ਮਾੜਾ ਮੋਟਾ ਮੋਹ ਪਵੇ। ਬਥੇਰਾ ਐਨੇ ਪੇਕਿਆਂ ਦਾ ਕਰ ਕਰਕੇ ਦੇਖ ਲਿਆ, ਹੁਣ ਵੀ ਕਰੀ ਜਾਂਦੀ ਹੈ, ਪਹਿਲਾਂ ਵੀ ਕਰੀ ਜਾਂਦੀ ਸੀ।
ਉਹ ਕੋਈ ਗੱਲ ਨਹੀਂ ਮੰਮੀ, ਬਥੇਰਾ ਕਰਦੀ ਹੈਗੀ, ਤੁਹਾਨੂੰ ਇਹ ਪਤਾ ਨਹੀਂ ਕਿਉਂ ਨਹੀਂ ਦਿਖਦਾ। ਨਾਲੇ ਹੁਣ ਜਸ਼ਨ ਰਸੋਈ 'ਚ ਚਾਹ ਬਣਾਉਣ ਗਈ ਆ, ਉਹਦੇ ਆਈ ਤੋਂ ਨਾ ਆਹੀ ਗੱਲਾਂ ਕਰੀ ਜਾਇਓ, ਐਵੇਂ ਫਿਰ ਬੁਰਾ ਲੱਗਦਾ ਅਗਲੇ ਨੂੰ।
ਲੱਗੀ ਜਾਏ ਬੁਰਾ ਨਾ, ਤੁਹਾਡਾ ਫਰਜ਼ ਨਹੀਂ ਬਣਦਾ ਸੀ ਵੀ ਮਾਂ ਨੂੰ ਦੱਸ ਪੁੱਛ ਕੇ ਜਾਣਾ ਕੁਛ?
ਉਹ ਮੰਮੀ, ਐਡੀ ਕਿੱਡੀ ਗੱਲ ਹੈਗੀ, ਤੁਸੀਂ ਜਿਹੜੀ ਗੱਲ ਨੂੰ ਵਧਾਈ ਜਾਂਦੇ ਹੋ। ਸਾਰੀਆਂ ਗੱਲਾਂ ਛੱਡੋ, ਕੋਈ ਨਹੀਂ, ਜਸ਼ਨ ਚਾਹ ਲੈ ਕੇ ਆਉਂਦੀ ਹੈ, ਚਾਹ ਪੀਓ, ਫਰੈਸ਼ ਹੋ ਜਾਓ। ਤੁਸੀਂ ਮੈਨੂੰ ਐ ਦੱਸੋ, ਬੁਲਬੁਲ ਕਿੱਥੇ ਹੈਗੀ?
ਆ ਅੰਦਰ ਬੈਠੀ ਫੋਨ ਤੇ ਉਂਗਲਾਂ ਜਿਹੀਆਂ ਉਹ ਮਾਰੀ ਜਾਂਦੀ ਹੈਗੀ, ਮੈਂ ਤਾਂ ਉੱਠ ਕੇ ਆ ਕੇ ਇੱਥੇ ਬਹਿ ਗਈ ਹੈਗੀ।
ਚੱਲ ਕੋਈ ਨਹੀਂ, ਤੁਸੀਂ ਉਹਨੂੰ ਆਵਾਜ਼ ਮਾਰੋ, ਨਹੀਂ ਮੈਂ ਬੁਲਾ ਲੈਣਾ, ਸਾਰੇ ਜਣੇ ਇਕੱਠੇ ਬਹਿ ਕੇ ਚਾਹ ਪੀਂਦੇ ਆ। ਐਵੇਂ ਇਹ ਗੱਲਾਂ ਨੂੰ ਨਾ ਖਿੱਚਿਆ ਕਰੋ ਬੜਾ।